ਜਦੋਂ ਦਸ਼ਮੇਸ਼ ਪਾਤਸ਼ਾਹ ਨੇ ਖਾਲਸਾ ਵਹੀਰ ਸਮੇਤ ਅਨੰਦਪੁਰ ਸਾਹਿਬ ਛੱਡਿਆ ਤਾਂ ਉਹਨਾਂ ਕੋਲ ਨਾ ਦੇ ਬਰਾਬਰ ਸਮਾਨ ਸੀ। ਫਿਰ ਜਾਂਦੇ ਜਾਂਦੇ ਗੁਰੂ ਸਾਹਿਬ ਨੇ ਲੱਖਾਂ ਕਰੋੜਾਂ ਦੇ ਖਾਲਸੇ ਦੇ ਖਜ਼ਾਨੇ ਨੂੰ ਆਖਿਰ ਕਿੱਥੇ ਟਿਕਾਣੇ ਲਾਇਆ ਕਿ ਦੁਸ਼ਮਣ ਫੌਜ ਦੇ ਹੱਥ ਇੱਕ ਸਿੱਕਾ ਤੱਕ ਨਹੀਂ ਲੱਗਿਆ। ਭਾਵੇਂ ਸ੍ਰੀ ਗੁਰੂ ਗੋਬਿੰਦ ਸਾਹਿਬ ਖਾਲਸੇ ਦੇ ਅਥਾਹ ਖਜ਼ਾਨੇ ਚੋਂ ਇੱਕ ਵੀ ਕੀਮਤੀ ਸ਼ੈ ਆਪਣੇ ਨਾਲ ਲੈ ਕੇ ਨਹੀਂ ਗਏ, ਪਰ ਜ਼ਾਲਮ ਔਰੰਗਜ਼ੇਬ ਦੀ ਇੱਕ ਇਹੋ ਜਿਹੀ ਚੀਜ਼ ਉਹਨਾਂ ਦੇ ਕੋਲ ਸੀ ਜੋ ਰਾਜ ਗਿਆ, ਬਾਜ ਗਿਆ, ਜਿਗਰ ਦੇ ਟੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਜਾਨ ਤੋਂ ਪਿਆਰੇ ਸਿੰਘ ਸ਼ਹੀਦ ਹੋ ਗਏ, ਪਰਿਵਾਰ ਦਾ ਵਿਛੋੜਾ ਹੋ ਗਿਆ, ਅਨੰਦਪੁਰ ਸਾਹਿਬ ਛੱਡਣਾ ਪੈ ਗਿਆ। ਸਭ ਕੁਝ ਚਲੇ ਜਾਣ ਤੋਂ ਬਾਅਦ ਵੀ ਅੰਤ ਸਮੇਂ ਤੱਕ ਗੁਰੂ ਸਾਹਿਬ ਨੇ ਆਪਣੇ ਕੋਲ ਸੰਭਾਲ ਕੇ ਰੱਖੀ। ਨਾਲ ਹੀ ਗੱਲ ਕਰਾਂਗੇ ਕਿਸ ਤਰ੍ਹਾਂ ਉਸ ਘਾਟਿਆਂ ਭਰੀ ਇੱਕੋ ਕਾਲੀ ਰਾਤ ਵਿੱਚ ਜੰਗੇ ਮੈਦਾਨ ਦਾ ਰੁੱਖ ਮੋੜ ਦੇਣ ਵਾਲੀਆਂ ਖਾਲਸੇ ਦੀਆਂ ਸਾਰੀਆਂ ਤੋਪਾਂ ਨਕਾਰੀਆਂ ਹੋ ਗਈਆਂ। ਚਾਰ ਸਾਹਿਬਜ਼ਾਦੇ ਫਿਲਮ ਦਾ ਸਦਕਾ ਗੁਰੂ ਸਾਹਿਬ ਜੀ ਦੇ ਅਨੰਦਪੁਰ ਸਾਹਿਬ ਛੱਡਣ ਤੋਂ ਲੈ ਕੇ ਸਾਕਾ ਸਰਹੰਦ ਤੱਕ ਮੋਟੇ-ਮੋਟੇ ਸਾਰੇ ਇਤਿਹਾਸ ਤੋਂ ਹੁਣ ਆਪਾਂ ਸਭ ਜਾਣੂ ਹੋ ਚੁੱਕੇ ਹਾਂ। ਪਰ ਕਿਲਾ ਖਾਲੀ ਕਰਨ ਤੋਂ ਪਹਿਲੇ ਕੁਝ ਘੰਟੇ ਉਸ ਆਨੰਦਾਂ ਦੀ ਨਗਰੀ ਵਿੱਚ ਕੀ ਕੁਝ ਵਾਪਰਿਆ, ਇਹਦੀ ਗੱਲ ਬਹੁਤ ਘੱਟ ਕੀਤੀ ਜਾਂਦੀ ਹੈ। ਸੋ ਇੱਕ ਵਾਰ ਫੇਰ ਅੱਜ ਆਪਾਂ ਇੱਕ ਅਣਛੂਤੇ ਵਿਸ਼ੇ ਨੂੰ ਡੂੰਘਾਈ ਨਾਲ ਫਰੋਲਣ ਦੀ ਕੋਸ਼ਿਸ਼ ਕਰਾਂਗੇ। ਵਿਸਾਹਘਾਤ ਕਰਨ ਵਾਲੇ ਗੰਗੂ ਬਾਰੇ ਤਾਂ ਆਪਾਂ ਫਿਲਮ ਵਿੱਚ ਵੇਖ ਲਿਆ, ਪਰ ਅੱਜ ਜਾਣਾਂਗੇ ਇੱਕ ਹੋਰ ਗੱਦਾਰ ਬਾਰੇ ਜੋ ਗੁਰੂ ਸਾਹਿਬ ਦੇ ਹੀ ਪਰਿਵਾਰ ਦਾ ਮੈਂਬਰ ਸੀ, ਪਰ ਉਹਨਾਂ ਦੇ ਅਨੰਦਪੁਰ ਸਾਹਿਬ ਛੱਡਣ ਮਗਰੋਂ ਪਹਾੜੀ ਰਾਜਿਆਂ ਨਾਲ ਹੱਥ ਮਿਲਾ ਕੇ ਅਨੰਦਪੁਰ ਸਾਹਿਬ ਦਾ ਮਾਲਕ ਬਣ ਬੈਠਾ ਤੇ ਉੱਥੇ ਗੱਦੀ ਲਾ ਕੇ ਆਪਣੇ ਆਪ ਨੂੰ ਸਿੱਖਾਂ ਦਾ ਗਿਆਰ੍ਹਵਾਂ ਗੁਰੂ ਅਖਵਾਉਣ ਲੱਗ ਪਿਆ। ਇੱਥੋਂ ਤੱਕ ਕਿ ਉਹਦੀ ਹਾਜ਼ਰੀ ਭਰਨ ਲਈ ਉੱਥੇ ਸਿੱਖਾਂ ਦੀ ਭੀੜ ਵੀ ਜੁਟਣੀ ਸ਼ੁਰੂ ਹੋ ਗਈ। ਜਾਣਾਂਗੇ ਸਭ ਕੁਝ ਇਸ ਵੀਡੀਓ ਵਿੱਚ, ਪਰ ਅੱਗੇ ਵਧਣ ਤੋਂ ਪਹਿਲਾਂ ਸਿੱਖ ਇਤਿਹਾਸ ਨਾਲ ਜੁੜੇ ਸ਼ਾਨਦਾਰ ਵੀਡੀਓਜ਼ ਵੇਖਣ ਲਈ ਸਕਸੈਸ ਦਾ ਰਾਹ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਸੱਤ ਪੋਹ ਦੀ ਉਹ ਕਾਲੀ ਰਾਤ, ਜਦੋਂ ਸੱਤ ਮਹੀਨਿਆਂ ਦੇ ਜ਼ਬਰਦਸਤ ਘੇਰੇ ਤੋਂ ਬਾਅਦ ਅਨੰਦਪੁਰ ਸਾਹਿਬ ਛੱਡਣ ਦਾ ਫੈਸਲਾ ਲਿਆ ਗਿਆ। ਜੇ ਆਪਾਂ ਇਸ ਨੂੰ ਚਮਕੌਰ ਦੇ ਦਸ ਲੱਖ ਦੇ ਘੇਰੇ ਨਾਲ ਕਨਫਿਊਜ਼ ਨਾ ਕਰੀਏ ਤਾਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣ ਵਾਲੀ ਚਾਰ ਸੂਬਿਆਂ ਦੀ ਔਰੰਗਜ਼ੇਬ ਦੀ ਫੌਜ, ਬਾਈ ਧਰ ਦੇ ਰਾਜਿਆਂ ਦੀ ਤੇ ਰੰਗੜਾਂ ਦੀ ਕੁੱਲ ਫੌਜ ਦੀ ਗਿਣਤੀ ਕਿੰਨੀ ਸੀ, ਇਸ ਦਾ ਜ਼ਿਕਰ ਸਾਨੂੰ ਕਿਸੇ ਵੀ ਇਤਿਹਾਸਿਕ ਸਰੋਤ ਵਿੱਚ ਨਹੀਂ ਮਿਲਦਾ। ਪਰ ਤਵਾਰੀਖ ਗੁਰੂ ਖਾਲਸਾ ਵਿੱਚ ਗਿਆਨੀ ਗਿਆਨ ਸਿੰਘ ਜੀ ਲਿਖਦੇ ਹਨ ਕਿ ਜੇ ਮੋਟਾ-ਮੋਟਾ ਵੀ ਹਿਸਾਬ ਲਾਈਏ ਤਾਂ ਘੇਰਾ ਪਾਉਣ ਵਾਲੀ ਫੌਜ ਦੀ ਗਿਣਤੀ ਇੰਨੀ ਸੀ ਕਿ ਜੇ ਘੇਰੇ ਦਾ ਹਰ ਸਿਪਾਹੀ ਇੱਕ-ਇੱਕ ਮੁੱਠ ਮਿੱਟੀ ਦੀ ਭਰ ਕੇ ਵੀ ਅਨੰਦਪੁਰ ਸਾਹਿਬ ਵੱਲ ਸਿੱਟੇ ਤਾਂ ਸਾਰੇ ਅਨੰਦਪੁਰ ਸਾਹਿਬ ਨੂੰ ਸਣੇ ਕਿਲਿਆਂ ਮਿੱਟੀ ਵਿੱਚ ਦੱਬਿਆ ਜਾ ਸਕਦਾ ਸੀ। ਕਿਲੇ ਦੇ ਅੰਦਰ ਦੇ ਹਾਲਾਤ ਹੱਦ ਤੋਂ ਵੱਧ ਬੱਤਰ ਹੋ ਚੁੱਕੇ ਸਨ। ਸਿੰਘਾਂ ਨੇ ਕਈ-ਕਈ ਮਹੀਨਿਆਂ ਤੋਂ ਅੰਨ ਦਾ ਇੱਕ ਵੀ ਦਾਣਾ ਮੂੰਹ ਵਿੱਚ ਨਹੀਂ ਸੀ ਪਾ ਕੇ ਵੇਖਿਆ। ਸਿੰਘਾਂ ਦੇ ਘੋੜੇ ਭੁੱਖ ਨਾਲ ਮਰ ਰਹੇ ਸਨ। ਅਸਾਮ ਦੇ ਰਾਜੇ ਰਤਨ ਰਾਏ ਨੇ ਗੁਰੂ ਸਾਹਿਬ ਜੀ ਨੂੰ ਇੱਕ ਪ੍ਰਸਾਦੀ ਹਾਥੀ ਭੇਟ ਕੀਤਾ ਸੀ। ਇਸ ਹਾਥੀ ਦੀ ਖਾਸੀਅਤ ਇਹ ਸੀ ਕਿ ਇਹਦੇ ਸੁੰਡ ਤੋਂ ਲੈ ਕੇ ਪੂਛ ਦੇ ਸਿਰੇ ਤੱਕ ਸਾਰੇ ਸਰੀਰ ਤੇ ਇੱਕ ਚਿੱਟੀ ਧਾਰੀ ਸੀ ਤੇ ਉਸ ਸਮੇਂ ਇਦਾਂ ਦੇ ਬੇਸ਼ਕੀਮਤੀ ਹਾਥੀ ਪੂਰੀ ਦੁਨੀਆ ਵਿੱਚ ਕੋਈ ਦੋ ਚਾਰ ਹੀ ਸਨ। ਉਹ ਪ੍ਰਸਾਦੀ ਹਾਥੀ ਵੀ ਭੁੱਖ ਨਾਲ ਤੜਫਦਾ ਹੋਇਆ ਮਰ ਗਿਆ ਸੀ। ਜਦੋਂ ਕਿਲਾ ਛੱਡਣ ਦਾ ਫੈਸਲਾ ਲਿਆ ਗਿਆ ਤਾਂ ਗੁਰੂ ਸਾਹਿਬ ਜੀ ਨੇ ਤੁਰਕ ਫੌਜਾਂ ਨੂੰ ਸੁਨੇਹਾ ਭਿਜਵਾਇਆ ਤੇ ਉਹਨਾਂ ਨੇ ਹੱਥੋਂ ਹੱਥ ਕੀਰਤਪੁਰ ਸਾਹਿਬ ਵਾਲੇ ਪਾਸਿਓਂ ਫੌਜਾਂ ਨੂੰ ਹਟਾ ਕੇ ਜਾਣ ਦਾ ਰਾਹ ਬਣਾ ਦਿੱਤਾ।
ਆਖਰ ਪਿਛਲੇ ਸੱਤ ਮਹੀਨਿਆਂ ਤੋਂ ਉਹ ਇਸੇ ਪਲ ਦੀ ਉਡੀਕ ਕਰ ਰਹੇ ਸਨ। ਹੁਣ ਦਿਨ ਦੇ ਆਖਰੀ ਕੁਝ ਘੰਟੇ ਹੀ ਬਚੇ ਸਨ। ਅੱਜ ਸੂਰਜ ਵੀ ਡੁੱਬਣ ਨੂੰ ਕਾਹਲਾ ਪੈਂਦਾ ਜਾਪਦਾ ਸੀ। ਕਿਲੇ ਦੇ ਅੰਦਰ ਹਿਸਾਬ ਲਾਇਆ ਜਾ ਰਿਹਾ ਸੀ ਕਿ ਕੀ ਕੁਝ ਨਾਲ ਲਿਜਾਇਆ ਜਾ ਸਕਦਾ ਹੈ ਤੇ ਬਾਕੀ ਦੇ ਸਮਾਨ ਦਾ ਕੀ ਕਰਨਾ ਹੈ। ਸ਼੍ਰੀ ਅਨੰਦਪੁਰ ਸਾਹਿਬ ਗੁਰੂ ਦੀ ਨਗਰੀ ਵਿੱਚ ਧਨ ਦੌਲਤ ਦਾ ਕੋਈ ਘਾਟਾ ਨਹੀਂ ਸੀ। ਖਾਲਸੇ ਦੇ ਖਜ਼ਾਨੇ 'ਚ ਸੋਨੇ, ਚਾਂਦੀ, ਹੀਰੇ, ਮੋਤੀ ਅਪਾਰ ਧਨ ਜੁੜਿਆ ਪਿਆ ਸੀ। ਪਰ ਗੁਰੂ ਸਾਹਿਬ ਜੀ ਨਾਲ ਘੱਟ ਤੋਂ ਘੱਟ ਸਮਾਨ ਲਿਜਾਣਾ ਚਾਹੁੰਦੇ ਸਨ, ਕਿਉਂਕਿ ਉਹ ਜਾਣਦੇ ਸਨ ਕਿ ਤੁਰਕਨ ਆਪਣੀ ਔਕਾਤ ਵਿਖਾ ਕੇ ਵਹੀਰ ਤੇ ਹਮਲਾ ਜ਼ਰੂਰ ਕਰਨਗੇ ਤੇ ਉਹਨਾਂ ਨਾਲ ਖੰਡਾ ਖੜਕਾਉਂਦਿਆਂ ਉਸ ਸਮੇਂ ਆਰ-ਪਾਰ ਦੀ ਲੜਾਈ ਵਿੱਚ ਹੀਰੇ ਮੋਤੀਆਂ ਨੇ ਨਹੀਂ, ਸਰਬਲੋਹ ਦੇ ਸ਼ਸਤਰਾਂ ਨੇ ਕੰਮ ਆਉਣਾ ਸੀ। ਇਸ ਲਈ ਫਿਰ ਨਾ ਮਾਤਰ ਜਿਹਾ ਸਮਾਨ, ਮੋਟੇ-ਮੋਟੇ ਤੌਰ ਤੇ ਬਸ ਇਕੱਲੇ ਸ਼ਸਤਰਾਂ ਨਾਲ ਹੀ ਅਨੰਦਪੁਰ ਸਾਹਿਬ ਛੱਡਣ ਦਾ ਫੈਸਲਾ ਲਿਆ ਗਿਆ। ਪਰ ਖਾਲਸੇ ਦਾ ਉਹ ਅਥਾਹ ਖਜ਼ਾਨਾ ਉਹ ਦੁਸ਼ਮਣ ਲਈ ਐਵੇਂ ਨਹੀਂ ਸੀ ਛੱਡਿਆ ਜਾ ਸਕਦਾ। ਇਤਿਹਾਸਿਕ ਸਰੋਤਾਂ ਵਿੱਚ ਜ਼ਿਕਰ ਮਿਲਦਾ ਹੈ ਕਿ ਖਾਲਸੇ ਨੇ ਉਹ ਲੱਖਾਂ ਕਰੋੜਾਂ ਦਾ ਅਥਾਹ ਖਜ਼ਾਨਾ ਉਸ ਰਾਤ ਦਰਿਆ ਵਿੱਚ ਰੋੜ ਦਿੱਤਾ। ਇਹ ਸਭ ਵੇਖ ਕੇ ਮਾਤਾ ਗੁਜਰ ਕੌਰ ਜੀ ਗੁਰੂ ਸਾਹਿਬ ਕੋਲ ਪਹੁੰਚੇ ਤੇ ਅਰਜ਼ ਕੀਤਾ ਕਿ ਗੁਰੂ ਸਾਹਿਬ, ਦਰਿਆ 'ਚ ਵਹਾਉਣ ਦੀ ਥਾਂ ਕਿਉਂ ਨਾ ਇਹ ਖਜ਼ਾਨਾ ਆਪਣੇ ਸਿੰਘਾਂ ਵਿੱਚ ਹੀ ਵੰਡ ਦਿੱਤਾ ਜਾਵੇ। ਤਦ ਗੁਰੂ ਸਾਹਿਬ ਜੀ ਫਰਮਾਏ ਕਿ ਇਹ ਸਿੰਘ ਪਿਛਲੇ ਸੱਤ ਅੱਠ ਮਹੀਨਿਆਂ ਤੋਂ ਭੁੱਖੇ ਤਿਹਾਏ ਕਸ਼ਟ ਸਹਿੰਦੇ ਹੋਏ ਮੇਰੇ ਨਾਲ ਡਟ ਕੇ ਖੜੇ ਹਨ। ਦੁਨੀਆ ਦਾ ਸਾਰਾ ਧਨ ਦੌਲਤ ਵੀ ਇੱਕ ਪਾਸੇ ਇਕੱਠਾ ਕਰ ਦਿੱਤਾ ਜਾਵੇ ਤਾਂ ਵੀ ਇਹਨਾਂ ਦੇ ਸਮਰਪਣ ਦਾ, ਇਹਨਾਂ ਦੇ ਪਿਆਰ ਦਾ ਮੁੱਲ ਨਹੀਂ ਮੋੜਿਆ ਜਾ ਸਕਦਾ। ਤੇ ਮੈਂ ਚੰਦ ਸੋਨੇ ਦੇ ਸਿੱਕੇ ਤੇ ਗਹਿਣੇ ਦੇ ਕੇ ਇਹਨਾਂ ਸਿੰਘਾਂ ਦੇ ਸਮਰਪਣ ਦੇ ਮਿਆਰ ਨੂੰ ਨੀਵਾਂ ਨਹੀਂ ਕਰਨਾ ਚਾਹੁੰਦਾ। ਤੇ ਜੋ ਖਜ਼ਾਨਾ ਉਸ ਕਾਲੀ ਰਾਤ ਦੀ ਭੇਟ ਚੜਿਆ, ਉਹਦੇ ਵਿੱਚ ਕੱਲਾ ਸੋਨਾ, ਚਾਂਦੀ, ਹੀਰੇ, ਮੋਤੀ ਨਹੀਂ ਸਨ। ਉਸ ਰਾਤ ਖਾਲਸੇ ਨੂੰ ਆਪਣੇ ਹੱਥੀਂ ਆਪਣਾ ਕੁਝ ਅਜਿਹਾ ਵੀ ਬਰਬਾਦ ਕਰਨਾ ਪਿਆ ਜਿਹਦਾ ਮੁੱਲ ਸੋਨੇ ਚਾਂਦੀ ਵਿੱਚ ਮਿੱਥਿਆ ਹੀ ਨਹੀਂ ਜਾ ਸਕਦਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਕੁੱਲ ਬਵੰਜਾ ਕਵੀ ਬੈਠਦੇ ਸਨ, ਜਿਨ੍ਹਾਂ ਦੀਆਂ ਕਈ ਸਾਲਾਂ ਦੀਆਂ ਚੋਣਵੀਆਂ ਇਤਿਹਾਸਿਕ ਲਿਖਤਾਂ ਨੂੰ ਇਕੱਠਾ ਕਰਕੇ ਇੱਕ ਵੱਡਾ ਇਤਿਹਾਸਿਕ ਗ੍ਰੰਥ ਤਿਆਰ ਕੀਤਾ ਗਿਆ ਸੀ। ਨੌ ਮਣ ਯਾਨੀ ਕਿ ਤਿੰਨ ਸੌ ਸੱਠ ਕਿਲੋ ਵਜਨੀ ਇਸ ਗ੍ਰੰਥ ਦਾ ਨਾਮ ਸੀ ਵਿਦਿਆਧਰ ਗ੍ਰੰਥ। ਅਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ ਇਸ ਗ੍ਰੰਥ ਚੋਂ ਕੁਝ ਚੋਣਵੀਆਂ ਲਿਖਤਾਂ, ਮੁੱਖ ਤੌਰ ਤੇ ਕਵੀ ਸੈਨਾਪਤ ਤੇ ਮੁੱਖ ਦਰਬਾਰੀ ਭਾਈ ਨੰਦ ਲਾਲ ਜੀ ਦੀਆਂ ਲਿਖਤਾਂ ਨੂੰ ਕੱਢ ਕੇ ਬਾਕੀ ਸਾਰੇ ਦੇ ਸਾਰੇ ਇਸ ਵਿਸ਼ਾਲ ਗ੍ਰੰਥ ਨੂੰ ਅਗਨ ਭੇਟ ਕਰ ਦਿੱਤਾ ਗਿਆ। ਇਹ ਖਾਲਸਾ ਪੰਥ ਨੂੰ ਲੱਗਣ ਵਾਲਾ ਉਹ ਘਾਟਾ ਸੀ ਜਿਹਦੀ ਭਰਪਾਈ ਅੱਜ ਤੱਕ ਨਹੀਂ ਹੋ ਸਕੀ। ਜੇ ਅੱਜ ਉਹ ਸਾਰੀਆਂ ਲਿਖਤਾਂ ਸਾਡੇ ਕੋਲ ਹੁੰਦੀਆਂ ਤਾਂ ਇਤਿਹਾਸ ਦੇ ਪਤਾ ਨਹੀਂ ਕਿੰਨੇ ਅਜਿਹੇ ਅਛੂਤੇ ਪੱਖ ਹਨ ਜਿਨ੍ਹਾਂ ਬਾਰੇ ਅੱਜ ਤੱਕ ਅਸੀਂ ਨਹੀਂ ਜਾਣਦੇ, ਉਹ ਸਭ ਸਾਡੇ ਸਾਹਮਣੇ ਹੁੰਦੇ। ਇੱਕ ਇੱਕ ਸ਼ਲੋਕ ਕਰਕੇ ਲਗਭਗ ਵੀਹ ਸਾਲਾਂ 'ਚ ਹੱਥੀਂ ਤਿਆਰ ਕੀਤਾ ਗਿਆ ਵਿਦਿਆਧਰ ਗ੍ਰੰਥ ਅੱਖਾਂ ਦੇ ਸਾਹਮਣੇ ਹੀ ਮਿੰਟਾਂ ਸਕਿੰਟਾਂ ਵਿੱਚ ਅੱਗ ਦੀਆਂ ਲਪਟਾਂ ਨਿਗਲ ਗਈਆਂ। ਇਸ ਤੋਂ ਇਲਾਵਾ ਕਾਬੁਲ ਤੇ ਢਾਕਾ ਦੇ ਸਿੱਖਾਂ ਨੇ ਸਮੇਂ-ਸਮੇਂ ਤੇ ਗੁਰੂ ਸਾਹਿਬ ਜੀ ਨੂੰ ਕਈ ਬੇਸ਼ਕੀਮਤੀ ਤੰਬੂ, ਛੱਤਰ, ਚਾਨਣੀਆਂ ਭੇਟ ਕੀਤੀਆਂ ਸਨ। ਉਹਨਾਂ ਸਭ ਨੂੰ ਵੀ ਅਗਨ ਭੇਟ ਕਰ ਦਿੱਤਾ ਤੇ ਉਹਨਾਂ ਚੰਦ ਘੰਟਿਆਂ ਨੇ ਗੁਰੂ ਘਰ ਦਾ ਇੰਨਾ ਕੁਝ ਖੋਹ ਲਿਆ ਕਿ ਦੱਸਦੇ ਦੱਸਦੇ ਦਿਲ ਨੂੰ ਹੌਲ ਪੈਂਦੇ ਹਨ। ਅਨੰਦਪੁਰ ਸਾਹਿਬ ਨਗਰ ਵਿੱਚ ਕੁੱਲ ਚਾਰ ਕਿਲੇ ਸਨ ਤੇ ਇਹਨਾਂ ਕਿਲਿਆਂ ਦੀਆਂ ਰਾਖੀ ਕਰਦੀਆਂ ਸਨ ਦੋ ਦਰਜਨ ਤੋਂ ਵੱਧ ਤੋਪਾਂ। ਮੰਨਿਆ ਜਾਂਦਾ ਹੈ ਕਿ ਗੁਰੂ ਸਾਹਿਬ ਦੇ ਹੁਕਮ ਤੇ ਉਹਨਾਂ ਕੁਝ ਕੁ ਘੰਟਿਆਂ ਦੇ ਵਿੱਚ ਸਿੰਘਾਂ ਨੇ ਆਪਣੇ ਹੱਥੀਂ ਤਿਆਰ ਕੀਤੀਆਂ ਲਗਭਗ ਸਤਾਈ ਅਠਾਈ ਦੇ ਕਰੀਬ ਤੋਪਾਂ ਆਪ ਹੀ ਗਰਕ ਕਰ ਦਿੱਤੀਆਂ। ਉਹਨਾਂ ਨੂੰ ਇਸ ਕਦਰ ਨਕਾਰਾ ਬਣਾ ਦਿੱਤਾ ਕਿ ਉਹ ਮੁੜ ਚੱਲਣ ਯੋਗ ਨਹੀਂ ਰਹੀਆਂ।
ਇਹਨਾਂ ਚੋਂ ਕੁਝ ਮੁੱਖ ਤੋਪਾਂ ਦੇ ਨਾਮ ਜੋ ਇਤਿਹਾਸ ਵਿੱਚ ਮਿਲਦੇ ਹਨ, ਜਿਵੇਂ ਕਿ ਨਿਹੰਗਣ, ਬਾਗਣ ਤੇ ਸਤੂਜੀਤ। ਮੈਂ ਵੀਡੀਓ ਦੀ ਸ਼ੁਰੂਆਤ ਵਿੱਚ ਜ਼ਿਕਰ ਕੀਤਾ ਸੀ ਕਿ ਗੁਰੂ ਸਾਹਿਬ ਨੇ ਆਨੰਦਾਂ ਦੀ ਨਗਰੀ ਛੱਡੀ, ਤਖਤ ਗਿਆ, ਰਾਜ ਗਿਆ, ਬਾਜ ਗਿਆ, ਪਿਤਾ ਸ਼ਹੀਦ, ਪੁੱਤਰ ਸ਼ਹੀਦ, ਜਾਨ ਤੋਂ ਪਿਆਰੇ ਸਿੰਘ ਸ਼ਹੀਦ, ਆਪਣਾ ਸਭ ਕੁਝ ਗਵਾ ਲਿਆ, ਪਰ ਔਰੰਗਜ਼ੇਬ ਦੀ ਇੱਕ ਕੀਮਤੀ ਚੀਜ਼ ਉਹਨਾਂ ਨੇ ਅੰਤ ਸਮੇਂ ਤੱਕ ਸੰਭਾਲ ਕੇ ਆਪਣੇ ਕੋਲ ਰੱਖੀ। ਇਹਨਾਂ ਸਾਰੇ ਵਰਤਾਰਿਆਂ ਦੇ ਹੋ ਜਾਣ ਤੋਂ ਬਾਅਦ ਜਦੋਂ ਭਾਈ ਦੇਸਾ ਸਿੰਘ ਦੇ ਚੁਬਾਰੇ 'ਚ ਬੈਠ ਕੇ ਗੁਰੂ ਗੋਬਿੰਦ ਪਾਤਸ਼ਾਹ ਔਰੰਗਜ਼ੇਬ ਦੇ ਨਾਮ ਜਫਰਨਾਮਾ ਲਿਖਦੇ ਹਨ, ਉਹਦੇ 'ਚ ਜ਼ਿਕਰ ਮਿਲਦਾ ਹੈ, ਤੁਰਕ ਰਾ ਬਬਾਇਤ ਬਕੌਲੇ ਕੁਰਾਂ ਬਲਿਸ ਦੇ ਸ਼ੁਮਾਰਾ ਰਸਾਨਨ ਹਮਾ, ਯਾਨੀ ਕਿ ਔਰੰਗਜ਼ੇਬ ਤੂੰ ਖੁਦਾ ਦੀਆਂ ਝੂਠੀਆਂ ਕਸਮਾਂ ਖਾ ਕੇ ਆਪਣੇ ਦਸਤਖਤ ਕਰਕੇ ਜਿਹੜੀ ਕੁਰਾਨ ਸ਼ਰੀਫ ਮੈਨੂੰ ਅਨੰਦਪੁਰ ਸਾਹਿਬ ਭੇਜੀ ਸੀ, ਉਹ ਮੈਂ ਅੱਜ ਤੱਕ ਸੰਭਾਲ ਕੇ ਆਪਣੇ ਕੋਲ ਰੱਖੀ ਹੈ। ਜੇ ਵੇਖਣਾ ਚਾਹੁੰਦਾ ਹੈ ਤਾਂ ਬੇਸ਼ੱਕ ਮੁਲਾਕਾਤ ਕਰ ਲੈ। ਗੁਰੂ ਗੋਬਿੰਦ ਪਾਤਸ਼ਾਹ ਨੇ ਅੰਤ ਸਮੇਂ ਤੱਕ ਔਰੰਗਜ਼ੇਬ ਦੀ ਉਹ ਕੁਰਾਨ ਇਸ ਲਈ ਸੰਭਾਲ ਕੇ ਰੱਖੀ ਸੀ ਕਿਉਂਕਿ ਉਹ ਇਹਨਾਂ ਸਾਰੇ ਵਰਤਾਰਿਆਂ ਦੀ, ਔਰੰਗਜ਼ੇਬ ਦੇ ਫਰੇਬਾਂ ਦੀ ਪੋਲ ਖੋਲਦਾ ਸਿੱਖ ਇਤਿਹਾਸ ਦਾ ਇੱਕ ਬਹੁਤ ਹੀ ਮਹੱਤਵਪੂਰਨ ਦਸਤਾਵੇਜ਼ ਸੀ। ਦਿਨ ਦਾ ਆਖਰੀ ਪਹਿਰ ਸੀ। ਖਾਲਸੇ ਦੀ ਜਨਮ ਭੂਮੀ ਨੂੰ ਅਲਵਿਦਾ ਕਹਿਣ ਤੋਂ ਪਹਿਲਾਂ ਗੁਰੂ ਸਾਹਿਬ ਅਨੰਦਪੁਰ ਦੀਆਂ ਗਲੀਆਂ 'ਚ ਆਖਰੀ ਵਾਰ ਵਿਚਰਨ ਲਈ ਨਿਕਲਦੇ ਹਨ। ਅੱਜ ਅਨੰਦਪੁਰ ਦੀ ਹਵਾ ਵਿੱਚ ਇੱਕ ਅੱਡ ਹੀ ਵੈਰਾਗ ਸੀ। ਇੰਜ ਜਾਪਦਾ ਸੀ ਜਿਵੇਂ ਨਗਰ ਦੀ ਇੱਕ ਇੱਕ ਇੱਟ ਵਿਛੋੜੇ ਦੇ ਗਮ ਵਿੱਚ ਰੋ ਰਹੀ ਹੋਵੇ। ਵਿਚਰਦੇ ਹੋਏ ਗੁਰੂ ਸਾਹਿਬ ਪਹੁੰਚਦੇ ਹਨ ਸੀਸਗੰਜ ਸਾਹਿਬ, ਜਿੱਥੇ ਉਹਨਾਂ ਦੇ ਪਿਤਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਅੰਤਮ ਸੰਸਕਾਰ ਕੀਤਾ ਗਿਆ ਸੀ। ਉੱਥੇ ਅਰਦਾਸਾ ਸੋਧ ਜਾਣ ਦੀ ਇਜਾਜ਼ਤ ਲੈਣ ਤੋਂ ਬਾਅਦ ਗੁਰੂ ਸਾਹਿਬ ਉੱਥੇ ਰਹਿਣ ਵਾਲੇ ਇੱਕ ਉਦਾਸੀ ਸਾਧੂ ਗੁਰਬਖਸ਼ ਦਾਸ ਜੀ ਦੀ ਉੱਥੇ ਡਿਊਟੀ ਲਾਉਂਦੇ ਹਨ ਕਿ ਸਭ ਦੇ ਜਾਣ ਬਾਅਦ ਗੁਰਬਖਸ਼ ਦਾਸ ਨੇ ਹੀ ਉਸ ਪਵਿੱਤਰ ਸਥਾਨ ਦੀ ਸਾਰ ਸੰਭਾਲ, ਸਫਾਈ ਤੇ ਉੱਥੇ ਜੋਤ ਜਗਦੀ ਰੱਖਣ ਦੀ ਸੇਵਾ ਕਰਨੀ ਹੈ। ਤੇ ਫੇਰ ਆਇਆ ਉਹ ਸਮਾਂ ਜਦੋਂ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਤੇ ਸਿੰਘਾਂ ਸਮੇਤ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਹਨ। ਤੇ ਇਹ ਕਿਲ੍ਹਾ ਕੋਈ ਐਵੇਂ ਇਕੱਠੇ ਝੁੰਡ ਬਣਾ ਕੇ ਨਹੀਂ ਸੀ ਛੱਡ ਦਿੱਤਾ ਗਿਆ। ਇੱਕ ਪਾਸੇ ਸੀ ਲੱਖਾਂ ਗਿਣਤੀ ਦੀ ਮੁਗਲ ਤੇ ਪਹਾੜੀ ਰਾਜਿਆਂ ਦੀ ਫੌਜ ਤੇ ਦੂਸਰੇ ਪਾਸੇ ਸਨ ਚਾਰ ਪੰਜ ਸੌ ਦੇ ਕਰੀਬ ਸਿੰਘ। ਇਹ ਗੁਰੂ ਪਾਤਸ਼ਾਹ ਦੀਆਂ ਸ਼ਾਨਦਾਰ ਜੰਗੀ ਨੀਤੀਆਂ ਹੀ ਸਨ ਕਿ ਪਰਿਵਾਰ ਵਿਛੋੜਾ ਤਾਂ ਹੋਇਆ, ਪਰ ਸਾਰਾ ਪਰਿਵਾਰ ਤੇ ਵਹੀਰ ਦੇ ਕਾਫੀ ਸਿੰਘ ਉੱਥੋਂ ਨਿਕਲਣ ਵਿੱਚ ਕਾਮਯਾਬ ਹੋ ਪਾਏ। ਨਹੀਂ ਤਾਂ ਲੱਖਾਂ ਦੀ ਫੌਜ ਦਾ ਮੁਕਾਬਲਾ ਚਾਰ ਪੰਜ ਸੌ ਦੇ ਨਾਲ, ਜਿਹਦੇ ਚੋਂ ਕਾਫੀ ਗਿਣਤੀ ਤਾਂ ਇਹੋ ਜਿਹੀ ਆਮ ਸੰਗਤ ਦੀ ਸੀ ਜਿਨ੍ਹਾਂ ਨੂੰ ਸਹੀ ਢੰਗ ਨਾਲ ਲੜਨਾ ਵੀ ਨਹੀਂ ਸੀ ਆਉਂਦਾ। ਚਮਕੌਰ ਦੀ ਗੜ੍ਹੀ ਤੇ ਸਰਹੰਦ ਦੀਆਂ ਨੀਹਾਂ ਤੱਕ ਤਾਂ ਗੱਲ ਪਹੁੰਚਣੀ ਹੀ ਨਹੀਂ ਸੀ। ਸਾਰੇ ਦੇ ਸਾਰੇ ਸਿੰਘ ਤੇ ਪੂਰਾ ਗੁਰਪਰਿਵਾਰ ਇੱਥੇ ਸਰਸਾ ਦੇ ਕੰਢੇ ਤੇ ਹੀ ਸ਼ਹੀਦ ਕਰ ਦਿੱਤਾ ਜਾਣਾ ਸੀ। ਇਸੇ ਲਈ ਹੀ ਅੱਜ ਵੀ ਦੁਨੀਆ ਭਰ ਦੇ ਇਤਿਹਾਸਕਾਰ ਮੰਨਦੇ ਹਨ ਕਿ ਜੇ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਰੂਹਾਨੀ ਪੱਖ ਨੂੰ ਨਜ਼ਰਅੰਦਾਜ਼ ਵੀ ਕਰ ਦਈਏ ਤਾਂ ਵੀ ਉਹਨਾਂ ਦੀਆਂ ਜੰਗੀ ਨੀਤੀਆਂ ਦੇ ਆਧਾਰ ਤੇ ਗੁਰੂ ਗੋਬਿੰਦ ਪਾਤਸ਼ਾਹ ਦੀ ਗਿਣਤੀ ਦੁਨੀਆ ਦੇ ਚੋਟੀ ਦੇ ਜਰਨੈਲਾਂ ਵਿੱਚ ਹੁੰਦੀ ਹੈ। ਆਖਰ ਕੀ ਸਨ ਸਰਸਾ ਦੇ ਕੰਢੇ ਹੋਈ ਇਸ ਜੰਗ ਵਿੱਚ ਗੁਰੂ ਸਾਹਿਬ ਦੀਆਂ ਜੰਗੀ ਨੀਤੀਆਂ? ਇਹਨਾਂ ਸਭ ਤੇ ਅਸੀਂ ਡਿਟੇਲ ਵਿੱਚ ਇੱਕ ਵੀਡੀਓ ਆਲਰੇਡੀ ਬਣਾਇਆ ਹੋਇਆ ਹੈ। ਡਿਸਕ੍ਰਿਪਸ਼ਨ ਤੇ ਵੀਡੀਓ ਦੇ ਐਂਡ ਵਿੱਚ ਤੁਹਾਨੂੰ ਇਸ ਦਾ ਲਿੰਕ ਮਿਲ ਜਾਊ। ਜਿਵੇਂ ਹੀ ਇੱਧਰ ਵਹੀਰ ਤੇ ਹਮਲਾ ਹੋਇਆ, ਉਧਰ ਬਾਕੀ ਦੀ ਫੌਜ ਅਨੰਦਪੁਰ ਸਾਹਿਬ ਤੇ ਟੁੱਟ ਪਈ। ਹਾਲਾਂਕਿ ਕਾਫੀ ਕੀਮਤੀ ਸਮਾਨ ਸਿੰਘਾਂ ਨੇ ਨਸ਼ਟ ਕਰ ਦਿੱਤਾ ਸੀ, ਪਰ ਫੇਰ ਵੀ ਇਸ ਸਮਰਿੱਧ ਨਗਰ ਵਿੱਚ ਹਜੇ ਬਹੁਤ ਕੁਝ ਅਜਿਹਾ ਸੀ ਜੋ ਲੁੱਟਿਆ ਜਾ ਸਕਦਾ ਸੀ।
ਲੁੱਟਪਾਟ ਕਰਨ ਤੋਂ ਬਾਅਦ ਸਿੰਘਾਂ ਦੇ ਘਰ, ਬਾਗ ਬਗੀਚੇ ਸਭ ਕੁਝ ਉਜਾੜ ਦਿੱਤਾ ਗਿਆ। ਇੱਥੋਂ ਤੱਕ ਕਿ ਕੰਧਾਂ ਤੇ ਲੱਗੇ ਕੀਮਤੀ ਪੱਥਰ, ਕਿਲਿਆਂ ਦੇ ਦਰਵਾਜ਼ੇ, ਖਿੜਕੀਆਂ ਤੇ ਚੰਦਨ ਦੇ ਦਰਖਤ ਤੱਕ ਸਭ ਕੁਝ ਲੁੱਟ ਲਿਆ ਗਿਆ। ਲੁੱਟਪਾਟ ਤੋਂ ਇਲਾਵਾ ਤੁਰਕਨ ਫੌਜ ਦਾ ਮੇਨ ਮਕਸਦ ਇਹ ਵੀ ਸੀ ਕਿ ਜੇ ਗੁਰੂ ਗੋਬਿੰਦ ਪਾਤਸ਼ਾਹ ਜਾਂ ਕੋਈ ਹੋਰ ਮੁੜ ਕੇ ਇੱਥੇ ਵਸਣਾ ਚਾਹਵੇ ਤਾਂ ਇਸ ਸ਼ਹਿਰ ਨੂੰ ਇੰਨਾ ਬਰਬਾਦ ਕਰ ਦਈਏ ਕਿ ਇਹ ਰਹਿਣ ਜੋਗਾ ਬਚੇ ਹੀ ਨਾ। ਇਹ ਤਾਂ ਉਹ ਕਾਰਸਤਾਨੀਆਂ ਸਨ ਜੋ ਵੈਰੀਆਂ ਨੇ ਕੀਤੀਆਂ। ਹੁਣ ਗੱਲ ਕਰਦੇ ਹਾਂ ਉਸ ਵਿਸਾਹਘਾਤ ਦੀ ਜੋ ਉਹਨਾਂ ਨੇ ਕੀਤਾ ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਆਪਣਾ ਰਿਸ਼ਤੇਦਾਰ, ਆਪਣਾ ਪਰਿਵਾਰਕ ਮੈਂਬਰ ਸਮਝਦੇ ਸਨ। ਜਦੋਂ ਗੁਰੂ ਸਾਹਿਬ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਤੋਂ ਨਿਕਲੇ ਤਾਂ ਹਮਲਾ ਹੋਣ ਤੋਂ ਪਹਿਲਾਂ ਨਿਰਮੋਹਗੜ੍ਹ ਦੇ ਸਥਾਨ ਤੇ ਰਸਤੇ ਵਿੱਚ ਉਹਨਾਂ ਨੂੰ ਮਿਲੇ ਆਪਣੇ ਭਤੀਜੇ ਸ਼ਾਮ ਸਿੰਘ ਤੇ ਗੁਲਾਬ ਰਾਏ। ਭਤੀਜੇ ਮਤਲਬ ਇਹ ਦੋਵੇਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਦੂਰੋਂ ਨੇੜਿਓਂ ਕਿਸੇ ਭਰਾ ਦੇ ਪੋਤਰੇ ਸਨ, ਕਿਉਂਕਿ ਹੁਣ ਇੱਥੇ ਸਭ ਕੁਝ ਉੱਜੜ ਗਿਆ ਸੀ ਤੇ ਇੱਥੇ ਰਹਿਣਾ ਖਤਰੇ ਤੋਂ ਖਾਲੀ ਵੀ ਨਹੀਂ ਸੀ। ਸੋ ਗੁਰੂ ਸਾਹਿਬ ਜੀ ਨੇ ਇਹਨਾਂ ਦੋਵਾਂ ਨੂੰ ਆਪਣਾ ਇੱਕ ਹੁਕਮਨਾਮਾ ਦੇ ਕੇ ਸਿਰਮੌਰ ਦੇ ਰਾਜੇ ਕੋਲ ਭੇਜਿਆ। ਉਸ ਹੁਕਮਨਾਮੇ 'ਚ ਲਿਖਿਆ ਸੀ ਕਿ ਤੁਰਕਾਂ ਨਾਲ ਸਾਡੀ ਅਣਬਣ ਹੁਣ ਬਹੁਤ ਵੱਧ ਚੁੱਕੀ ਹੈ, ਅਸੀਂ ਅਨੰਦਪੁਰ ਛੱਡ ਕੇ ਜਾ ਰਹੇ ਹਾਂ, ਸੋ ਮੇਰੇ ਇਹਨਾਂ ਦੋਵੇਂ ਪੁੱਤਰਾਂ ਨੂੰ ਗੁਜ਼ਾਰੇ ਦੇ ਲਈ ਇੱਕ ਪਿੰਡ ਦੀ ਜਗੀਰ ਦੇ ਦਿੱਤੀ ਜਾਵੇ। ਤੇ ਰਾਜੇ ਨੇ ਗੁਰੂ ਸਾਹਿਬ ਦੇ ਹੁਕਮ ਦੀ ਇਨ ਬਿਨ ਪਾਲਣਾ ਕੀਤੀ। ਇੱਕ ਵਾਰ ਤਾਂ ਇਹ ਦੋਵੇਂ ਆਪਣੇ ਪਰਿਵਾਰ ਸਮੇਤ ਜਾ ਕੇ ਉਸ ਪਿੰਡ ਵਿੱਚ ਵਸ ਗਏ, ਪਰ ਗੁਲਾਬ ਰਾਏ ਦੀ ਨੀਅਤ ਖਰਾਬ ਹੋ ਚੁੱਕੀ ਸੀ। ਬਾਈ ਧਰ ਦੇ ਰਾਜਿਆਂ ਚੋਂ ਇੱਕ ਸੀ ਕਹਿਲੂਰ ਦਾ ਰਾਜਾ ਕੇਸਰੀ ਚੰਦ, ਜੋ ਗੁਰੂ ਗੋਬਿੰਦ ਪਾਤਸ਼ਾਹ ਦਾ ਪੱਕਾ ਵੈਰੀ ਸੀ, ਜਿਹਨੇ ਵਜ਼ੀਰ ਖਾਨ ਨਾਲ ਰਲ ਕੇ ਚਮਕੌਰ ਦੀ ਗੜ੍ਹੀ, ਅਨੰਦਪੁਰ ਸਾਹਿਬ, ਸਰਸੇ ਦੇ ਕੰਢੇ ਕੋਈ ਮੌਕਾ ਨਹੀਂ ਛੱਡਿਆ ਗੁਰੂ ਸਾਹਿਬ ਨਾਲ ਵੈਰ ਕਮਾਉਣ ਦਾ। ਤੇ ਇਸ ਗੁਲਾਬ ਰਾਏ ਨੇ ਕੀ ਕੀਤਾ? ਗੁਰੂ ਗੋਬਿੰਦ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਦੇ ਸਿਰਫ ਤਿੰਨ ਕੁ ਸਾਲ ਬਾਅਦ ਹੀ ਇਸ ਨੀਚ ਅਹਿਸਾਨ ਫਰਾਮੋਸ਼ ਨੇ ਉਸ ਕੇਸਰੀ ਚੰਦ ਨਾਲ ਜਾ ਕੇ ਹੱਥ ਮਿਲਾ ਲਿਆ। ਤੇ ਕੇਸਰੀ ਚੰਦ ਤਾਂ ਪਹਿਲਾਂ ਹੀ ਸਿੱਖਾਂ ਵਿੱਚ ਪਾੜ ਪਾ ਕੇ ਤਮਾਸ਼ਾ ਵੇਖਣਾ ਚਾਹੁੰਦਾ ਸੀ। ਸੋ ਉਸਨੇ ਅੱਧੇ ਪਚੱਧੇ ਪੈਸਿਆਂ ਵਿੱਚ ਹੀ ਅਨੰਦਪੁਰ ਸਾਹਿਬ ਦੀ ਸੱਠ ਕਿੱਲੇ ਜ਼ਮੀਨ ਗੁਲਾਬ ਰਾਏ ਦੇ ਨਾਮ ਕਰ ਦਿੱਤੀ। ਤੇ ਕਿਉਂਕਿ ਗੁਲਾਬ ਰਾਏ ਸੋਢੀ ਖਾਨਦਾਨ ਚੋਂ ਹੀ ਸੀ, ਉਹ ਆਪਣੇ ਆਪ ਨੂੰ ਸਿੱਖਾਂ ਦਾ ਗਿਆਰ੍ਹਵਾਂ ਗੁਰੂ ਅਖਵਾ ਕੇ ਅਨੰਦਪੁਰ ਸਾਹਿਬ ਗੱਦੀ ਲਾ ਕੇ ਬੈਠਣ ਲੱਗ ਪਿਆ। ਦਸ਼ਮੇਸ਼ ਪਾਤਸ਼ਾਹ ਦੀ ਨਕਲ ਕਰਦਿਆਂ ਉਸਨੇ ਕਲਗੀ ਲਾਉਣਾ ਤੇ ਤੀਰ ਕਮਾਨ ਤੇ ਸ਼ਸਤਰ ਸਜਾਉਣਾ ਸ਼ੁਰੂ ਕਰਤਾ ਤੇ ਉਹ ਬਿਲਕੁਲ ਦਸ਼ਮੇਸ਼ ਪਾਤਸ਼ਾਹ ਵਰਗਾ ਹੀ ਬਾਣਾ ਪਾਉਂਦਾ ਸੀ। ਇਹਨਾਂ ਸਾਰੀਆਂ ਗੱਲਾਂ ਕਰਕੇ ਹੀ ਉਹ ਸਿੱਖਾਂ ਨੂੰ ਭੁਲੇਖਾ ਪਾਉਣ 'ਚ ਕਾਮਯਾਬ ਹੋ ਗਿਆ ਤੇ ਹੌਲੀ-ਹੌਲੀ ਕਾਫੀ ਗਿਣਤੀ 'ਚ ਸੰਗਤ ਉਹਦੇ ਦਰ ਤੇ ਆ ਕੇ ਮੱਥਾ ਟੇਕਣ ਤੇ ਭੇਟਾ ਚੜਾਉਣ ਲੱਗ ਪਈ। ਹੱਦ ਤਾਂ ਉਦੋਂ ਹੋ ਗਈ ਜਦੋਂ ਉਸਨੇ ਅਨੰਦਪੁਰ ਸਾਹਿਬ ਦੀ ਸਭ ਤੋਂ ਪਵਿੱਤਰ ਸਥਾਨ ਸੀਸਗੰਜ ਸਾਹਿਬ ਨੂੰ ਹੀ ਜਾ ਕੇ ਮੱਲ ਲਿਆ। ਉਦਾਸੀ ਸਾਧੂ ਗੁਰਬਖਸ਼ ਜੀ, ਜਿਨ੍ਹਾਂ ਦੀ ਉੱਥੇ ਸੇਵਾ ਸੰਭਾਲ ਦੀ ਡਿਊਟੀ ਲਾਈ ਗਈ ਸੀ, ਇਸ ਪਵਿੱਤਰ ਸਥਾਨ ਦੀ ਬੇਅਦਬੀ ਹੁੰਦੀ ਵੇਖ ਕੇ ਉਹਨਾਂ ਨੇ ਗੁਲਾਬ ਰਾਏ ਨੂੰ ਬੜਾ ਰੋਕਿਆ ਕਿ ਉਹ ਇਹ ਪਾਪ ਨਾ ਕਮਾਵੇ, ਪਰ ਜਦੋਂ ਬੰਦੇ ਦੀ ਮੱਤ ਮਾਰੀ ਜਾਵੇ ਉਹ ਕਿਸੇ ਦਾ ਕਹਿਣਾ ਕਿੱਥੇ ਮੰਨਦਾ ਹੈ। ਉਲਟਾ ਗੁਲਾਬ ਰਾਏ ਨੇ ਆਪਣੇ ਚਾਰੇ ਪੁੱਤਾਂ ਤੋਂ ਧੱਕੇ ਮਰਵਾ ਕੇ ਬੇਇੱਜ਼ਤ ਕਰਕੇ ਉਸ ਸਾਧੂ ਨੂੰ ਹੀ ਅਨੰਦਪੁਰ ਸਾਹਿਬ ਤੋਂ ਬਾਹਰ ਕਢਵਾ ਦਿੱਤਾ। ਪਰ ਗੁਰੂ ਸਾਹਿਬ ਨਾਲ ਵਿਸਾਹਘਾਤ ਕਰਕੇ ਕੋਈ ਕਿੰਨਾ ਚਿਰ ਸੁੱਖ ਮਾਣਦਾ। ਕਿਹਾ ਜਾਂਦਾ ਹੈ ਕਿ ਕੁਝ ਕੁ ਸਮੇਂ ਬਾਅਦ ਇਹੋ ਜਿਹਾ ਭਾਣਾ ਵਾਪਰਿਆ ਕਿ ਗੁਲਾਬ ਰਾਏ ਦੇ ਪੁੱਤਰ ਤੇ ਨੋਹਾਂ ਇੱਕ ਇੱਕ ਕਰਕੇ ਕਾਲ ਦੀ ਗੋਦ 'ਚ ਸਮਾਉਣ ਲੱਗ ਪਏ। ਕਹਿੰਦੇ ਹਨ ਕਿ ਆਪਣੇ ਪੁੱਤਰ ਦੀ ਲਾਸ਼ ਵੇਖਣਾ ਕਿਸੇ ਦੁਨਿਆਵੀ ਮਨੁੱਖ ਲਈ ਦੁਨੀਆ ਦਾ ਸਭ ਤੋਂ ਦਰਦਨਾਕ ਮੰਜ਼ਰ ਹੁੰਦਾ ਹੈ ਤੇ ਇੱਕ ਤੋਂ ਬਾਅਦ ਇੱਕ ਮਰਦੇ ਆਪਣੇ ਪੁੱਤਰ ਨੋਹਾਂ ਦੀਆਂ ਲਾਸ਼ਾਂ ਵੇਖ ਕੇ ਗੁਲਾਬ ਰਾਏ ਦੀ ਹਾਲਤ ਪਾਗਲਾਂ ਵਰਗੀ ਹੋ ਗਈ ਤੇ ਉਹ ਅਨੰਦਪੁਰ ਸਾਹਿਬ ਛੱਡ ਕੇ ਕੀਰਤਪੁਰ ਸਾਹਿਬ ਦੇ ਨੇੜੇ ਤੇੜੇ ਆ ਕੇ ਕਿਤੇ ਰਹਿਣ ਲੱਗ ਪਿਆ, ਜਿੱਥੇ ਇਸੇ ਤਰ੍ਹਾਂ ਹੀ ਗੋਡੇ ਘੜੀਸਦੇ ਹੋਏ ਉਸ ਦੀ ਮੌਤ ਹੋਈ। ਸੋ ਇਹਨਾਂ ਸਭ ਇਤਿਹਾਸਿਕ ਜਾਣਕਾਰੀਆਂ ਦੇ ਨਾਲ ਆਪਾਂ ਅੱਜ ਦੇ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ। ਜੇ ਹੋ ਸਕੇ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਤਾਂ ਤੁਸੀਂ ਕਰ ਹੀ ਦਿੱਤਾ ਹੋਣਾ। ਸਿੱਖ ਸ਼ਹੀਦੀ ਹਫਤੇ ਤੇ ਡੇ ਬਾਈ ਡੇ ਡਿਟੇਲ ਵਿੱਚ ਅਸੀਂ ਪੂਰੀ ਸੀਰੀਜ਼ ਬਣਾਈ ਹੋਈ ਹੈ। ਇਸ ਬਾਕਸ ਤੇ ਕਲਿੱਕ ਕਰਕੇ ਤੁਸੀਂ ਉਹ ਸਾਰੇ ਵੀਡੀਓਜ਼ ਵੇਖ ਸਕਦੇ ਹੋ। ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।